Canada ਦੇ ਟੋਰਾਂਟੋ ਸ਼ਹਿਰ ਦੇ ਵਿੱਚ, ਜਿੱਥੇ ਕੱਚ ਦੀਆਂ ਉੱਚੀਆਂ ਉੱਚੀਆਂ ਇਮਾਰਤਾਂ ਅਸਮਾਨ ਨੂੰ ਛੂਹ ਰਹੀਆਂ ਹਨ, ਹੇਠਾਂ ਮਹਿੰਗੀਆਂ ਗੱਡੀਆਂ ਤੇਜ਼ ਰਫ਼ਤਾਰ ਨਾਲ ਚੱਲ ਰਹੀਆਂ ਹਨ, ਇੱਕ ਵਿਸ਼ਾਲ ਆਲੀਸ਼ਾਨ ਬੰਗਲੇ ਦੇ ਅੰਦਰ, ਜਿਸ ਦੀ ਸਜਾਵਟ ਦੇ ਵਿੱਚ ਲੱਖਾਂ ਰੁਪਏ ਖਰਚ ਕੀਤੇ ਦਿਖਾਈ ਦੇ ਰਹੇ ਹਨ, ਕੰਧਾਂ ਤੇ ਮਹਿੰਗੀਆਂ ਪੇਂਟਿੰਗਾਂ ਲੱਗੀਆਂ ਹਨ, ਪਰ ਉਹਨਾਂ ਦੇ ਵਿੱਚ ਕੋਈ ਰੂਹ ਨਹੀਂ ਹੈ, ਕੋਈ ਮਿੱਟੀ ਦੀ ਮਹਿਕ ਨਹੀਂ ਜੋ ਪੰਜਾਬ ਦੀ ਧਰਤੀ ਤੋਂ ਆਉਂਦੀ ਹੈ। ਘਰ ਦੇ ਵਿੱਚ ਲੱਗੇ ਹੋਏ ਫੋਨ ਤੇ ਇੱਕ ਨੌਜਵਾਨ ਦੀ ਆਵਾਜ਼ ਆਉਂਦੀ ਹੈ ਜੋ ਆਪਣੀ ਮਾਂ ਨਾਲ ਗੱਲ ਕਰ ਰਿਹਾ ਹੈ। ਮੰਮੀ, ਮੈਨੂੰ ਬਹੁਤ ਕੰਮ ਹੈ, ਮੈਂ ਬਾਅਦ ਦੇ ਵਿੱਚ ਗੱਲ ਕਰਦਾ ਹਾਂ, ਬਸ ਤੁਸੀਂ ਫਿਕਰ ਨਾ ਕਰੋ, ਮੈਂ ਜਲਦੀ ਹੀ ਤੁਹਾਨੂੰ ਵੀ ਇੱਥੇ Canada ਦੇ ਵਿੱਚ ਆਪਣੇ ਕੋਲ ਬੁਲਾ ਲਵਾਂਗਾ। ਫਿਰ ਤੁਸੀਂ ਅਤੇ ਮੈਂ ਅਤੇ ਮੇਰੀ ਪਤਨੀ ਇੱਥੇ ਆਪਾਂ ਤਿੰਨੇ ਸਕੂਨ ਦੇ ਨਾਲ ਰਹਾਂਗੇ। ਇੱਕ ਵਾਰ ਤੁਸੀਂ ਫੋਨ ਰੱਖੋ, ਮੈਂ ਥੋੜਾ ਕੰਮ ਕਰ ਲਾਂ, ਤੁਹਾਨੂੰ ਬਾਅਦ ਦੇ ਵਿੱਚ ਦੁਬਾਰਾ ਫੋਨ ਕਰਾਂਗਾ। ਇਸ ਤਰ੍ਹਾਂ ਦੀ ਆਵਾਜ਼ ਹੈ ਜਿਵੇਂ ਇਹ ਗੱਲ ਪਹਿਲਾਂ ਪਤਾ ਨਹੀਂ ਕਿੰਨੀ ਕੁ ਵਾਰ ਕਹਿ ਚੁੱਕਿਆ ਹੈ, ਕਿੰਨੀ ਕੁ ਵਾਰ ਦੁਹਰਾ ਚੁੱਕਿਆ ਹੈ। ਸ਼ਾਇਦ ਉਸ ਤੇ ਆਪਣੀ ਮਾਂ ਦੀ ਬੋਲੀ ਦਾ, ਆਪਣੀ ਮਾਂ ਦੀ ਆਵਾਜ਼ ਦਾ ਕੋਈ ਫਰਕ ਨਹੀਂ ਹੈ। ਅਚਾਨਕ ਫੋਨ ਰੱਖ ਕੇ ਦੂਜੇ ਕਮਰੇ ਦੇ ਵਿੱਚ ਆਉਂਦਾ ਹੈ, ਜਿੱਥੇ ਉਸ ਦੀ ਪਤਨੀ ਅਤੇ ਉਸ ਦੀ ਸੱਸ, ਜੋ ਕਿ ਹੁਣੇ ਹੀ ਪੰਜਾਬ ਦੇ ਵਿੱਚੋਂ ਆਏ ਹਨ, ਬੈਠੇ ਹਨ। ਸਵਾਗਤ ਕਰਦਾ ਹੈ, ਆਓ ਮਾਂ ਜੀ, ਮੰਮੀ ਜੀ, ਤੁਸੀਂ ਕੀ ਖਾਣਾ ਪਸੰਦ ਕਰੋਗੇ? ਥੋੜੇ ਸਮੇਂ ਬਾਅਦ ਘਰ ਦੇ ਵਿੱਚ ਗੱਲਾਂ ਬਾਤਾਂ ਕਰਕੇ ਆਪਣੀ ਮਹਿੰਗੀ ਗੱਡੀ ਸਟਾਰਟ ਕਰਦਾ ਹੈ ਅਤੇ ਆਪਣੀ ਸੱਸ ਨੂੰ, ਆਪਣੀ ਪਤਨੀ ਨੂੰ ਨਾਲ ਬਿਠਾ ਕੇ ਕਿਤੇ ਦੂਰ ਕਿਸੇ ਜਗ੍ਹਾ ਤੇ ਚਲਾ ਜਾਂਦਾ ਹੈ। ਹਾਂਜੀ, ਕੌਣ ਹੈ ਮੁੰਡਾ ਜੋ ਕਿ ਆਪਣੀ ਮਾਂ ਨੂੰ ਤਾਂ ਲਿਆਉਣ ਦੇ ਲਾਰੇ ਲਗਾ ਰਿਹਾ ਹੈ, ਲੇਕਿਨ ਆਪਣੀ ਸੱਸ ਨੂੰ ਇੱਥੇ ਲਿਆ ਕੇ ਉਸ ਦੀ ਸੇਵਾ ਕਰ ਰਿਹਾ ਹੈ, ਲੇਕਿਨ ਇਸ ਗੱਲ ਤੋਂ ਅਣਜਾਣ ਹੈ ਵੀ ਉਸ ਦਾ ਪਿਤਾ ਜੋ ਕਿ ਇਹ ਸਾਰਾ ਕੁਝ ਦੇਖ ਰਿਹਾ ਹੈ, ਜਿਸ ਨੂੰ ਜਦੋਂ ਇਹ ਸਾਰਾ ਕੁਝ ਪਤਾ ਲੱਗਿਆ ਨਾ, ਇਹੋ ਜਿਹਾ ਕੰਮ ਕਰ ਦਿੱਤਾ ਹੈ, ਇਹੋ ਜਿਹਾ ਬਦਲਾ ਲਿਆ ਹੈ ਕਿ ਆਪਣੇ ਮੁੰਡੇ ਅਤੇ ਨੂੰਹ ਨੂੰ ਨਾਨੀ ਯਾਦ ਕਰਵਾ ਦਿੱਤੀ ਹੈ। ਆਖਿਰ ਕੀ ਕੀਤਾ ਉਸ ਬਜ਼ੁਰਗ ਨੇ? ਕਿਉਂ ਬੁਲਾਇਆ ਆਪਣੀ ਮਾਂ ਦੀ ਥਾਂ ਆਪਣੀ ਸੱਸ ਨੂੰ ਇੱਥੇ? ਕੀ ਸੀ ਇਸ ਦੇ ਪਿੱਛੇ ਦੀ ਵਜ੍ਹਾ? ਹਾਂਜੀ, ਜਾਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਆਓ ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਮੇਰਾ ਨਾਮ ਜਗਤਾਰ ਸਿੰਘ ਹੈ, ਪਰ ਪਿੰਡ ਦੇ ਲੋਕ ਮੈਨੂੰ ਰੰਗਾਂ ਦਾ ਬਾਦਸ਼ਾਹ ਕਹਿ ਕੇ ਬੁਲਾਉਂਦੇ ਹਨ। ਇਹ ਕੋਈ ਸ਼ੌਕ ਨਹੀਂ ਹੈ, ਇਹ ਮੇਰੀ ਜ਼ਿੰਦਗੀ ਹੈ, ਮੇਰੀ ਰੂਹ ਹੈ। ਮੈਂ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਆਰਟ ਦਾ ਅਧਿਆਪਕ ਹਾਂ, ਪਰ ਮੇਰੀ ਅਸਲ ਦੁਨੀਆ ਇਹਨਾਂ ਪੇਂਟਿੰਗਾਂ ਦੇ ਵਿੱਚ, ਇਹਨਾਂ ਕੈਨਵਸ ਤੇ ਵਸਦੀ ਹੈ। ਮੇਰੇ ਬੁਰਸ਼ਾਂ ਦੀ ਕਲਾਕਾਰੀ ਅਨੋਖੀ ਹੈ। ਮੈਂ ਸਿਰਫ ਤਸਵੀਰਾਂ ਨਹੀਂ ਬਣਾਉਂਦਾ, ਸਗੋਂ ਕਹਾਣੀਆਂ ਲਿਖਦਾ ਹਾਂ। ਮੇਰੀਆਂ ਪੇਂਟਿੰਗਾਂ ਵਿੱਚ ਪੰਜਾਬੀ ਸੱਭਿਆਚਾਰ ਦੀ ਰੂਹ ਝਲਕਦੀ ਹੈ। ਹਰਿਆਲੀ ਨਾਲ ਭਰੇ ਖੇਤਾਂ ਵਿੱਚ ਕੰਮ ਕਰਦੇ ਕਿਸਾਨ, ਬੋਹੜ ਦੀ ਛਾਂ ਹੇਠ ਚੌਪਾਲ ਲਗਾ ਕੇ ਬੈਠੇ ਬਜ਼ੁਰਗ, ਉਹਨਾਂ ਦੇ ਝੁਰੜੀਆਂ ਭਰੇ ਚਿਹਰਿਆਂ ਤੇ ਲੁਕੀਆਂ ਹੋਈਆਂ ਹਜ਼ਾਰਾਂ ਕਹਾਣੀਆਂ। ਮੈਂ ਆਪਣੀ ਕਲਾ ਨੂੰ ਬੇਹੱਦ ਪਿਆਰ ਕਰਦਾ ਹਾਂ। ਜਦੋਂ ਮੈਂ ਬੁਰਸ਼ ਫੜਦਾ ਹਾਂ ਨਾ, ਤਾਂ ਇੰਜ ਲੱਗਦਾ ਹੈ ਜਿਵੇਂ ਉਹ ਮੇਰੇ ਹੱਥਾਂ ਦਾ ਇੱਕ ਹਿੱਸਾ ਹੋਣ, ਜੋ ਸਿੱਧਾ ਮੇਰੀ ਰੂਹ ਨਾਲ ਜੁੜਿਆ ਹੋਵੇ। ਮੇਰੀ ਪਤਨੀ ਹਰਜੀਤ ਕੌਰ ਮੇਰੇ ਤੋਂ 2 ਸਾਲ ਛੋਟੀ ਹੈ। ਮੇਰੀ ਸਭ ਤੋਂ ਵੱਡੀ ਦੋਸਤ ਅਤੇ ਸਭ ਤੋਂ ਵੱਡੀ ਆਲੋਚਕ ਹੈ। ਉਹ ਅਕਸਰ ਮੇਰੇ ਕੋਲ ਬੈਠ ਕੇ ਮੇਰੀਆਂ ਪੇਂਟਿੰਗਾਂ ਨੂੰ ਨਿਹਾਰਦੀ ਹੈ। ਜੀ, ਜਦੋਂ ਤੁਸੀਂ ਇਹ ਖੇਤ ਬਣਾਉਂਦੇ ਹੋ ਨਾ, ਤਾਂ ਲੱਗਦਾ ਹੈ ਜਿਵੇਂ ਮਿੱਟੀ ਦੀ ਸੱਚੀ ਮਹਿਕ ਆ ਰਹੀ ਹੋਵੇ, ਉਹ ਕਹਿੰਦੀ, ਤੇ ਜਦੋਂ ਇਹ ਬਜ਼ੁਰਗਾਂ ਦੇ ਚਿਹਰੇ ਬਣਾਉਂਦੇ ਹੋ ਤਾਂ ਇੰਜ ਲੱਗਦਾ ਹੈ ਜਿਵੇਂ ਇਹ ਸੱਚਮੁੱਚ ਸਾਡੇ ਨਾਲ ਗੱਲ ਕਰਦੇ ਹੋਣ। ਉਸ ਦੀਆਂ ਇਹ ਗੱਲਾਂ ਮੈਨੂੰ ਹੋਰ ਵੀ ਪ੍ਰੇਰਨਾ ਦਿੰਦੀਆਂ, ਪਰ ਫਿਰ ਉਸ ਦੀ ਆਵਾਜ਼ ਵਿੱਚ ਥੋੜੀ ਉਦਾਸੀ ਆ ਜਾਂਦੀ। ਪਰ ਜੀ, ਇਹਨਾਂ ਰੰਗਾਂ ਨਾਲ ਆਪਣੇ ਪੁੱਤਰ ਦਾ ਭਵਿੱਖ ਨਹੀਂ ਰੰਗਿਆ ਜਾ ਸਕਦਾ। ਸਾਡਾ ਇੱਕੋ ਇੱਕ ਪੁੱਤਰ ਸੀ ਹਰਮਨ। ਸਾਡੀ ਸਾਰੀ ਦੁਨੀਆ ਉਸ ਦੇ ਦੁਆਲੇ ਘੁੰਮਦੀ ਸੀ। ਉਹ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ ਅਤੇ ਬਚਪਨ ਵਿੱਚ ਮੇਰੇ ਵਾਂਗ ਹੀ ਉਸ ਨੂੰ ਕਲਾ ਦਾ ਬਹੁਤ ਸ਼ੌਂਕ ਸੀ। ਹਰਮਨ ਨੇ ਜਦੋਂ ਸਾਡੀਆਂ ਮੁਸ਼ਕਲਾਂ ਨੂੰ ਦੇਖਿਆ ਤਾਂ ਉਸਨੇ ਆਪਣੀ ਕਲਾ ਦਾ ਸ਼ੌਂਕ ਛੱਡ ਦਿੱਤਾ ਅਤੇ ਆਪਣੀ ਸਾਰੀ ਤਵੱਜੋ ਪੜ੍ਹਾਈ ਤੇ ਲਗਾ ਦਿੱਤੀ। ਉਸ ਨੂੰ ਯਕੀਨ ਹੋਇਆ ਵੀ ਉਹ ਵਿਦੇਸ਼ ਜਾ ਕੇ ਸਾਡੀ ਜ਼ਿੰਦਗੀ ਨੂੰ ਸੁਧਾਰ ਸਕਦਾ ਹੈ। ਜਦੋਂ ਹਰਮਨ ਨੇ ਕੈਨੇਡਾ ਜਾ ਕੇ ਕੰਮ ਕਰਨ ਦੀ ਇੱਛਾ ਜ਼ਾਹਰ ਕੀਤੀ ਤਾਂ ਸਾਨੂੰ ਇੱਕ ਪਲ ਲਈ ਚਿੰਤਾ ਹੋਈ। ਉਸਨੇ ਸਾਨੂੰ ਸਮਝਾਇਆ ਵੀ ਕੈਨੇਡਾ ਦੇ ਵਿੱਚ ਸਟੱਡੀ ਵੀਜ਼ਾ ਤੇ ਜਾਵੇਗਾ ਅਤੇ ਬਾਅਦ ਦੇ ਵਿੱਚ ਉੱਥੇ ਹੀ ਨੌਕਰੀ ਕਰਕੇ ਪੱਕੇ ਤੌਰ ਤੇ ਰਹਿਣ ਦਾ ਮੌਕਾ ਮਿਲ ਸਕਦਾ ਹੈ, ਯਾਨੀ PR ਮਿਲ ਸਕਦੀ ਹੈ। ਪਾਪਾ, ਬਸ ਇੱਕ ਵਾਰ ਮੈਂ ਉੱਥੇ ਪਹੁੰਚ ਜਾਵਾਂ, ਫਿਰ ਸਭ ਕੁਝ ਠੀਕ ਹੋ ਜਾਵੇਗਾ। ਮੈਂ ਤੁਹਾਨੂੰ ਦੋਨਾਂ ਨੂੰ ਵੀ ਉੱਥੇ ਹੀ ਬੁਲਾ ਲਵਾਂਗਾ ਅਤੇ ਤੁਸੀਂ ਆਪਣੀ ਜ਼ਿੰਦਗੀ ਖੁਸ਼ੀ ਨਾਲ ਬਿਤਾਓਗੇ, ਉਸਨੇ ਵਾਅਦਾ ਕੀਤਾ। ਇਹ ਸੁਪਨਾ ਸਿਰਫ ਉਸਦਾ ਨਹੀਂ ਸੀ, ਬਲਕਿ ਸਾਡਾ ਵੀ ਸੀ ਵੀ ਸਾਡਾ ਪੁੱਤਰ ਇੱਕ ਬਿਹਤਰ ਜ਼ਿੰਦਗੀ ਜੀਵੇ ਅਤੇ ਅਸੀਂ ਵੀ ਉਸ ਦੇ ਨਾਲ ਰਹਿ ਕੇ ਆਪਣਾ ਬੁਢਾਪਾ ਕੱਟੀਏ। ਹਰਮਨ ਨੇ ਬਹੁਤ ਮਿਹਨਤ ਕਰਕੇ ਅੰਗਰੇਜ਼ੀ ਭਾਸ਼ਾ ਦਾ ਟੈਸਟ ਯਾਨੀ ਆਈਲੈਟਸ ਪਾਸ ਕੀਤਾ। ਉਸ ਦਾ ਇੱਕ ਚੰਗੀ ਯੂਨੀਵਰਸਿਟੀ ਵਿੱਚ ਦਾਖਲਾ ਹੋ ਗਿਆ। ਫਿਰ ਸ਼ੁਰੂ ਹੋਈਆਂ ਪੈਸਿਆਂ ਦੀ ਲੜਾਈਆਂ। ਮੈਂ ਆਪਣੀ ਪੈਨਸ਼ਨ ਦੇ ਪੈਸੇ ਕਢਵਾਏ। ਹਰਜੀਤ ਕੌਰ ਨੇ ਆਪਣੇ ਸਾਰੇ ਗਹਿਣੇ, ਜੋ ਉਸ ਦੀ ਮਾਂ ਦੀ ਨਿਸ਼ਾਨੀ ਸਨ, ਉਹ ਤੱਕ ਵੇਚ ਦਿੱਤੇ। ਉਹਨਾਂ ਗਹਿਣਿਆਂ ਨੂੰ ਵੇਚਦੇ ਸਮੇਂ ਹਰਜੀਤ ਕੌਰ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸ ਦੇ ਬੁੱਲ੍ਹਾਂ ਤੇ ਇੱਕ ਮੁਸਕਰਾਹਟ ਸੀ, ਜਿਵੇਂ ਉਹ ਆਪਣੇ ਪੁੱਤਰ ਦੀ ਭਵਿੱਖ ਲਈ ਕੁਝ ਵੀ ਕੁਰਬਾਨ ਕਰਨ ਲਈ ਤਿਆਰ ਹੋਵੇ। ਪਰ ਫਿਰ ਵੀ ਲੋੜ ਪੂਰੀ ਨਹੀਂ ਹੋਈ। ਸਭ ਤੋਂ ਆਖਿਰ ਵਿੱਚ ਮੈਨੂੰ ਆਪਣੇ ਪਿਓ ਦਾਦੇ ਦੀ ਨਿਸ਼ਾਨੀ, ਸਾਡੀ ਥੋੜੀ ਜਿਹੀ ਜ਼ਮੀਨ ਵੀ ਵੇਚਣੀ ਪਈ, ਜਿਸ ਵਿੱਚ ਮੈਂ ਜ਼ਮੀਨ ਦੇ ਕਾਗਜ਼ਾਂ ਤੇ ਦਸਤਖਤ ਕਰਨ ਲੱਗਾ ਤਾਂ ਮੇਰਾ ਹੱਥ ਕੰਬ ਗਿਆ। ਉਹ ਸਿਰਫ ਜ਼ਮੀਨ ਨਹੀਂ ਸੀ, ਉਹ ਸਾਡੀਆਂ ਯਾਦਾਂ ਦਾ ਖਜ਼ਾਨਾ ਸੀ। ਮੈਂ ਹਰਜੀਤ ਕੌਰ ਦੇ ਚਿਹਰੇ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਅਥਰੂ ਸਨ ਜੋ ਉਸ ਦੇ ਦਿਲ ਦੇ ਦਰਦ ਨੂੰ ਬਿਆਨ ਕਰ ਰਹੇ ਸਨ। ਉਹ ਮੇਰੇ ਕੋਲ ਆ ਕੇ ਕਹਿੰਦੀ, ਜੀ, ਇਹ ਜ਼ਮੀਨ ਸਾਡੇ ਪੁਰਖਿਆਂ ਦੀ ਆਖਰੀ ਨਿਸ਼ਾਨੀ ਸੀ। ਸਾਡੇ ਪੁਰਖਿਆਂ ਦੀ, ਵੱਡੇ ਵਡੇਰਿਆਂ ਦੀ ਰੂਹ ਇਸ ਵਿੱਚ ਵਸਦੀ ਸੀ। ਮੈਂ ਉਸ ਨੂੰ ਚੁੱਪ ਕਰਵਾਉਂਦੇ ਹੋਏ ਕਿਹਾ, ਹਰਜੀਤ, ਇਹ ਜ਼ਮੀਨ ਸਿਰਫ ਮਿੱਟੀ ਹੈ। ਸਾਡਾ ਅਸਲ ਖਜ਼ਾਨਾ ਤਾਂ ਸਾਡਾ ਪੁੱਤਰ ਹੈ, ਉਸ ਦੀ ਸਫਲਤਾ ਹੈ। ਅਸੀਂ ਦੋਨੇ ਆਪਣੇ ਅੰਦਰਲੇ ਦੁੱਖ ਨੂੰ ਦਬਾ ਕੇ ਹਰਮਨ ਨੂੰ ਹਵਾਈ ਅੱਡੇ ਛੱਡਣ ਗਏ। ਜਦੋਂ ਉਹ ਅੰਦਰ ਜਾਣ ਲੱਗਾ ਨਾ, ਤਾਂ ਮਾਂ ਨੇ ਉਸ ਨੂੰ ਗਲੇ ਲਗਾ ਲਿਆ।
ਮਾਂ ਦੇ ਹੰਝੂ ਪੁੱਤਰ ਦੇ ਮੋਢਿਆਂ ਤੇ ਡਿੱਗ ਰਹੇ ਸਨ। ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ, "ਪੁੱਤਰ, ਸਾਨੂੰ ਭੁੱਲ ਨਾ ਜਾਵੀਂ, ਫੋਨ ਕਰਦਾ ਰਹੀਂ।" ਪਿਤਾ ਨੇ ਚੁੱਪਚਾਪ ਰਹਿ ਕੇ ਉਸ ਦੇ ਸਿਰ ਤੇ ਹੱਥ ਰੱਖਿਆ, "ਜਾ ਪੁੱਤਰਾ, ਜਾ ਕੇ ਆਪਣਾ ਸੁਪਨਾ ਪੂਰਾ ਕਰ, ਅਸੀਂ ਤੇਰੇ ਨਾਲ ਹਾਂ।" ਹਰਮਨ ਦੀਆਂ ਅੱਖਾਂ ਵਿੱਚ ਉਮੀਦ ਸੀ ਅਤੇ ਇੱਕ ਝਲਕ ਭਰੀ ਚਿੰਤਾ, ਪਰ ਉਸਨੇ ਮਾਪਿਆਂ ਦੀ ਪੀੜ ਨੂੰ ਪੂਰੀ ਤਰ੍ਹਾਂ ਮਹਿਸੂਸ ਨਹੀਂ ਕੀਤਾ। ਕੈਨੇਡਾ ਜਾ ਕੇ ਹਰਮਨ ਨੇ ਬਹੁਤ ਮਿਹਨਤ ਕੀਤੀ। ਉਸਨੇ ਆਪਣੀ ਪੜ੍ਹਾਈ ਚੰਗੇ ਨੰਬਰ ਨਾਲ ਪੂਰੀ ਕੀਤੀ ਅਤੇ ਇੱਕ ਵੱਡੀ ਕੰਪਨੀ ਦੇ ਵਿੱਚ ਚੰਗੀ ਨੌਕਰੀ ਪ੍ਰਾਪਤ ਕਰ ਲਈ। ਅਸੀਂ ਪਿੰਡ ਦੇ ਵਿੱਚ ਸਭ ਨੂੰ ਦੱਸਦੇ, ਸਾਡਾ ਪੁੱਤਰ ਅਫਸਰ ਲੱਗ ਗਿਆ ਹੈ। ਇਹ ਖਬਰਾਂ ਸਾਡੇ ਦੁੱਖਾਂ ਤੇ ਮਲ੍ਹਮ ਲਗਾਉਂਦੀਆਂ ਸਨ। ਇੱਕ ਦਿਨ ਹਰਮਨ ਨੇ ਸਾਨੂੰ ਫੋਨ ਤੇ ਦੱਸਿਆ ਵੀ ਉਹ ਜਲਦੀ ਹੀ ਵਿਆਹ ਕਰਾਉਣਾ ਚਾਹੁੰਦਾ ਹੈ। ਉਸਨੇ ਕੁੜੀ ਬਾਰੇ ਦੱਸਿਆ, ਰਿਤੂ, ਜੋ ਕਿ ਇੱਕ ਅਮੀਰ ਸ਼ਹਿਰੀ ਪਰਿਵਾਰ ਦੀ ਧੀ ਸੀ। ਸਾਨੂੰ ਇਸ ਰਿਸ਼ਤੇ ਤੋਂ ਝਿਜਕ ਮਹਿਸੂਸ ਹੋਈ, ਕਿਉਂਕਿ ਸਾਨੂੰ ਪਤਾ ਸੀ ਕਿ ਇੱਕ ਅਮੀਰ ਘਰ ਦੀ ਕੁੜੀ ਸਾਡੇ ਪਿੰਡ ਦੇ ਸਾਦੇ ਮਾਹੌਲ ਦੇ ਵਿੱਚ ਨਹੀਂ ਰਹਿ ਸਕੇਗੀ। ਪਰ ਹਰਮਨ ਨੇ ਕਿਹਾ, "ਪਾਪਾ, ਤੁਸੀਂ ਚਿੰਤਾ ਨਾ ਕਰੋ, ਰੀਤੂ ਬਹੁਤ ਚੰਗੀ ਕੁੜੀ ਹੈ ਅਤੇ ਪੈਸੇ ਦੀ ਪਰਵਾਹ ਨਹੀਂ ਕਰਦੀ।" ਸਾਨੂੰ ਉਸ ਦੀ ਗੱਲ ਮੰਨਣੀ ਪਈ। ਹਰਮਨ ਨੇ ਰੀਤੂ ਨਾਲ ਬੜੇ ਧੂਮ-ਧਾਮ ਨਾਲ ਗਾਜੇ ਵਾਜਿਆਂ ਦੇ ਨਾਲ ਵਿਆਹ ਕਰਵਾ ਲਿਆ। ਵਿਆਹ ਤੋਂ ਬਾਅਦ ਉਹ ਦੋਵੇਂ ਵਾਪਸ ਕੈਨੇਡਾ ਚਲੇ ਗਏ। ਸ਼ੁਰੂ ਸ਼ੁਰੂ ਦੇ ਵਿੱਚ ਫੋਨ ਤੇ ਹਰਮਨ ਅਤੇ ਰੀਤੂ ਨਾਲ ਰੋਜ਼ਾਨਾ ਗੱਲਬਾਤ ਹੁੰਦੀ। ਰੀਤੂ ਵੀ ਬੜੇ ਪਿਆਰ ਨਾਲ ਗੱਲ ਕਰਦੀ, ਪਰ ਹੌਲੀ ਹੌਲੀ ਇਹ ਗੱਲਬਾਤ ਘੱਟ ਹੋਣ ਲੱਗੀ। ਪਹਿਲਾਂ ਹਰ ਹਫ਼ਤੇ, ਫਿਰ ਹਰ ਮਹੀਨੇ, ਫਿਰ ਕਈ ਕਈ ਵਾਰ ਤਾਂ ਰੀਤੂ ਨਾਲ ਗੱਲ ਕਰਿਆ 6 ਮਹੀਨੇ ਹੋ ਜਾਂਦੇ। ਮਾਂ ਹਰਜੀਤ ਕੌਰ ਦੀ ਉਡੀਕ ਦੀਆਂ ਘੜੀਆਂ ਲੰਬੀਆਂ ਹੋ ਰਹੀਆਂ ਸਨ। ਹਰ ਸ਼ਾਮ ਉਹ ਦਰਵਾਜ਼ੇ ਤੇ ਖੜ੍ਹ ਕੇ ਸੜਕ ਵੱਲ ਦੇਖਦੀ, ਜਿਵੇਂ ਹਰ ਸਾਧਨ ਵਿੱਚ ਉਸ ਦਾ ਪੁੱਤਰ ਬੈਠਾ ਹੋਵੇ। ਉਸ ਦੇ ਮਨ ਵਿੱਚ ਇੱਕੋ ਹੀ ਸਵਾਲ ਸੀ ਕਿ ਮੇਰਾ ਪੁੱਤਰ ਮੈਨੂੰ ਭੁੱਲ ਤਾਂ ਨਹੀਂ ਗਿਆ ਹੈ। ਉਸ ਦੀਆਂ ਅੱਖਾਂ ਵਿੱਚੋਂ ਵਗਦੇ ਹੰਝੂ ਜਗਤਾਰ ਸਿੰਘ ਦੀ ਚੁੱਪ ਨੂੰ ਹੋਰ ਵਧਾ ਰਹੇ ਸਨ। ਜਦੋਂ ਮਾਂ ਹਰਜੀਤ ਕੌਰ ਫੋਨ ਤੇ ਕਹਿੰਦੀ, "ਪੁੱਤਰ, ਹੁਣ ਤਾਂ ਸਾਨੂੰ ਵੀ ਮਿਲਣ ਆਓ, ਬਹੁਤ ਸਮਾਂ ਹੋ ਗਿਆ ਏ," ਤਾਂ ਉਹ ਕੋਈ ਨਾ ਕੋਈ ਬਹਾਨਾ ਲਗਾ ਦਿੰਦਾ, "ਮੰਮੀ, ਮੈਂ ਜਲਦੀ ਹੀ ਤੁਹਾਨੂੰ ਕੈਨੇਡਾ ਲਿਜਾਣ ਲਈ ਪੇਪਰ ਭੇਜਾਂਗਾ, ਬਸ ਥੋੜਾ ਸਮਾਂ ਲੱਗੇਗਾ।" ਪਰ ਪਿਤਾ ਜਾਣਦਾ ਸੀ ਕਿ ਇਹ ਸਿਰਫ ਲਾਰੇ ਹੈ, ਕਿਉਂਕਿ ਇਹ ਗੱਲ ਉਹ ਕਈ ਵਾਰ ਪਹਿਲਾਂ ਵੀ ਦੁਹਰਾ ਚੁੱਕਿਆ ਹੈ। 2 ਸਾਲ ਬੀਤ ਗਏ। ਇੱਕ ਦਿਨ ਹਰਮਨ ਨੇ ਫੋਨ ਕਰਕੇ ਦੱਸਿਆ ਵੀ ਉਹ ਇੰਡੀਆ ਆ ਰਿਹਾ ਹੈ। ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਮਾਂ ਹਰਜੀਤ ਕੌਰ ਨੇ ਬੜੇ ਚਾਵਾਂ ਨਾਲ ਉਸ ਦੀਆਂ ਪਸੰਦ ਦੀਆਂ ਚੀਜ਼ਾਂ ਬਣਾਈਆਂ, ਪਰ ਹਰਮਨ ਸਿੱਧਾ ਪਿੰਡ ਨਹੀਂ ਆਇਆ। ਉਸਨੇ ਫੋਨ ਤੇ ਦੱਸਿਆ, "ਮੈਂ ਤੇ ਰਿਤੂ ਪਹਿਲਾਂ ਸ਼ਹਿਰ ਰੀਤੂ ਦੇ ਮਾਪਿਆਂ ਨੂੰ ਮਿਲਾਂਗੇ, ਉਹਨਾਂ ਦੀ ਮੰਮੀ ਦੀ ਸਿਹਤ ਠੀਕ ਨਹੀਂ ਹੈ।" ਉਹ ਇੱਕ ਦੋ ਦਿਨ, ਹਫ਼ਤਾ ਅਤੇ ਫਿਰ 15 ਦਿਨਾਂ ਤੱਕ ਉੱਥੇ ਹੀ ਰੁਕਿਆ ਰਿਹਾ। ਹਰਜੀਤ ਕੌਰ ਦੀ ਉਡੀਕ ਦੀਆਂ ਘੜੀਆਂ ਲੰਬੀਆਂ ਹੁੰਦੀਆਂ। ਹਰ ਸ਼ਾਮ ਉਹ ਦਰਵਾਜ਼ੇ ਤੇ ਖੜ੍ਹ ਕੇ ਸੜਕ ਵੱਲ ਦੇਖਦੀ। ਉਸਦੇ ਮਨ ਵਿੱਚ ਇੱਕੋ ਹੀ ਸਵਾਲ ਸੀ ਕਿ ਮੇਰਾ ਪੁੱਤਰ ਮੈਨੂੰ ਭੁੱਲ ਗਿਆ ਹੈ। ਪਿਤਾ ਚੁੱਪਚਾਪ ਸਭ ਕੁਝ ਦੇਖਦਾ ਰਿਹਾ, ਪਰ ਉਸਦੇ ਅੰਦਰ ਇੱਕ ਤੂਫਾਨ ਸੀ। 15 ਦਿਨਾਂ ਬਾਅਦ ਇੱਕ ਦੁਪਹਿਰ ਇੱਕ ਚਮਕਦੀ ਲਗਜ਼ਰੀ ਕਾਰ ਸਾਡੇ ਘਰ ਦੇ ਸਾਹਮਣੇ ਆ ਕੇ ਰੁਕੀ। ਹਰਮਨ, ਰੀਤੂ ਅਤੇ ਉਸ ਦੀ ਬਿਮਾਰ ਮਾਂ, ਯਾਨੀ ਰੀਤੂ ਦੀ ਮੰਮੀ, ਕਾਰ ਦੇ ਵਿੱਚੋਂ ਉਤਰੇ। ਮਾਂ ਹਰਜੀਤ ਕੌਰ ਨੇ ਉਸ ਨੂੰ ਗਲੇ ਨਾਲ ਲਗਾਉਣਾ ਚਾਹਿਆ। ਉਸ ਦੀਆਂ ਅੱਖਾਂ ਭਰ ਆਈਆਂ, ਪਰ ਹਰਮਨ ਪਿੱਛੇ ਹਟ ਗਿਆ ਅਤੇ ਕਿਹਾ, "ਮੰਮੀ, ਪਹਿਲਾਂ ਗੱਲ ਸੁਣੋ।" ਮੈਂ ਪੁੱਛਿਆ, "ਕੀ ਗੱਲ ਹੈ ਪੁੱਤਰ? ਤੂੰ ਤਾਂ ਇੱਕ ਮਹੀਨੇ ਦੀ ਛੁੱਟੀ ਤੇ ਆਇਆ ਸੀ, ਇੰਨੀ ਜਲਦੀ ਕਿਉਂ ਜਾ ਰਿਹਾ ਹੈ?" ਹਰਮਨ ਨੇ ਸਾਹਮਣੇ ਬੈਠੀ ਰੀਤੂ ਦੀ ਮੰਮੀ ਵੱਲ ਇਸ਼ਾਰਾ ਕਰਦੇ ਕਿਹਾ, "ਪਾਪਾ, ਅਸਲ ਦੇ ਵਿੱਚ ਰੀਤੂ ਦੀ ਮੰਮੀ ਬਹੁਤ ਬਿਮਾਰ ਹੈ। ਡਾਕਟਰਾਂ ਨੇ ਉਹਨਾਂ ਨੂੰ ਇਲਾਜ ਲਈ ਵਿਦੇਸ਼ ਜਾਣ ਦੀ ਸਲਾਹ ਦਿੱਤੀ ਹੈ। ਇਸ ਲਈ ਮੈਂ ਰੀਤੂ ਦੀ ਮੰਮੀ ਨੂੰ ਆਪਣੇ ਨਾਲ ਲੈ ਕੇ ਜਾ ਰਿਹਾ ਹਾਂ।" ਇਹ ਸੁਣ ਕੇ ਮਾਂ ਹਰਜੀਤ ਕੌਰ ਦੇ ਦਿਲ ਨੂੰ ਧੱਕਾ ਲੱਗਿਆ। ਉਹਨਾਂ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ, "ਪੁੱਤਰ, ਤੇਰੀ ਸੱਸ ਲਈ ਤਾਂ ਵਿਦੇਸ਼ ਵਿੱਚ ਜਗ੍ਹਾ ਹੈ, ਪਰ ਸਾਡੇ ਲਈ ਕੋਈ ਜਗ੍ਹਾ ਨਹੀਂ। ਤੂੰ ਤਾਂ ਸਾਨੂੰ ਕਹਿੰਦਾ ਸੀ ਕਿ ਸਾਨੂੰ ਵੀ ਲੈ ਕੇ ਜਾਵੇਂਗਾ। ਹਰਮਨ ਨੇ ਸ਼ਰਮਸਾਰ ਹੋ ਕੇ ਨੀਵੀਂ ਪਾ ਲਈ। ਉਸ ਦੀ ਪਤਨੀ ਰੀਤੂ ਨੇ ਅੱਗੇ ਕਿਹਾ, ਮੰਮੀ ਜੀ, ਅਸੀਂ ਇੱਥੇ ਤੁਹਾਡੇ ਨਾਲ ਸਿਰਫ ਚਾਹ ਪੀਣ ਲਈ ਆਏ ਹਾਂ, ਬਾਕੀ ਖਾਣਾ ਅਸੀਂ ਮੇਰੇ ਮੰਮੀ ਦੇ ਘਰ ਖਾ ਕੇ ਆਏ ਹਾਂ। ਸਾਨੂੰ ਬਸ ਹੁਣ ਜਹਾਜ਼ ਫੜਨਾ ਹੈ, ਇੱਥੇ ਕੁਝ ਸਮਾਂ ਹੀ ਰੁਕਾਂਗੇ। ਜਗਤਾਰ ਸਿੰਘ ਨੇ ਹਰਮਨ ਵੱਲ ਗੁੱਸੇ ਨਾਲ ਦੇਖਿਆ। ਉਸ ਦਾ ਚਿਹਰਾ ਲਾਲ ਹੋ ਗਿਆ ਸੀ, ਪਰ ਉਸਨੇ ਆਪਣੇ ਗੁੱਸੇ ਨੂੰ ਕਾਬੂ ਕੀਤਾ। ਉਸਨੇ ਪੁੱਛਿਆ, ਪੁੱਤਰ, ਤੈਨੂੰ ਸ਼ਰਮ ਨਹੀਂ ਆਉਂਦੀ ਵੀ ਇੰਨੇ ਸਮੇਂ ਬਾਅਦ ਤੂੰ ਪੰਜਾਬ ਦੇ ਵਿੱਚ ਆਇਆ ਅਤੇ ਆਪਣੇ ਮਾਤਾ-ਪਿਤਾ ਨੂੰ ਮਿਲਣ ਲਈ ਅੱਜ 15 ਦਿਨਾਂ ਬਾਅਦ ਆ ਰਿਹਾ ਹੈ ਅਤੇ ਤੈਨੂੰ ਪੈਸੇ ਭੇਜਣ ਨੂੰ ਵੀ ਕਿੰਨਾ ਲੰਬਾ ਸਮਾਂ ਹੋ ਗਿਆ ਹੈ? ਕੀ ਤੂੰ ਬਦਲ ਤਾਂ ਨਹੀਂ ਗਿਆ? ਆਪਣੇ ਮਾਤਾ-ਪਿਤਾ ਨੂੰ ਕਿਵੇਂ ਭੁੱਲ ਸਕਦਾ ਹੈ? ਅਸੀਂ ਤੇਰੇ ਸਹਾਰੇ ਇੱਥੇ ਬੈਠੇ ਹਾਂ, ਸਾਡਾ ਦੁਨੀਆ ਦੇ ਵਿੱਚ ਹੋਰ ਕੌਣ ਹੈ? ਅਤੇ ਮਾਂ ਨੂੰ ਤੂੰ ਕਹਿ ਰਿਹਾ ਸੀ ਵੀ ਤੈਨੂੰ ਸਾਡੇ ਬਿਨਾਂ ਜ਼ਿਆਦਾ ਆਰਾਮ ਹੈ, ਕੀ ਸੱਚਮੁੱਚ ਤੂੰ ਸਾਡੇ ਬਿਨਾਂ ਜ਼ਿਆਦਾ ਖੁਸ਼ ਹੈ? ਹਰਮਨ ਨੇ ਜਵਾਬ ਦਿੱਤਾ, ਪਾਪਾ, ਤੁਸੀਂ ਮੇਰੀ ਗੱਲ ਸਮਝ ਨਹੀਂ ਰਹੇ। Canada ਦੇ ਵਿੱਚ ਅਲੱਗ ਸੱਭਿਆਚਾਰ ਹੈ, ਰੀਤੂ ਨੂੰ ਉੱਥੇ ਦੀ ਪ੍ਰਾਈਵੇਸੀ ਚਾਹੀਦੀ ਹੈ। ਤੁਸੀਂ ਉੱਥੋਂ ਦੇ ਕਲਚਰ ਦੇ ਵਿੱਚ ਫਿੱਟ ਨਹੀਂ ਬੈਠੋਗੇ। ਉਸਨੇ ਐਵੇਂ ਕਿਹਾ ਜਿਵੇਂ ਕਿ ਉਹ ਦੋਵੇਂ ਕੋਈ ਅਜਨਬੀ ਹੋਣ, ਉਸਦੇ ਆਪਣੇ ਮਾਤਾ-ਪਿਤਾ ਨਹੀਂ। ਹਰਜੀਤ ਕੌਰ ਦੇ ਹੰਝੂ ਵਗਣ ਲੱਗੇ। ਉਹਨਾਂ ਨੇ ਕਿਹਾ, ਪੁੱਤਰ, ਅਸੀਂ ਸਾਰੀ ਜ਼ਿੰਦਗੀ ਤੇਰੇ ਲਈ ਕੁਰਬਾਨ ਕਰ ਦਿੱਤੀ, ਅੱਜ ਤੂੰ ਸਾਨੂੰ ਹੀ ਪਰਾਇਆ ਸਮਝਦਾ ਹੈ। ਸਾਡੇ ਲਈ ਤੇਰੇ ਕੋਲ ਜਗ੍ਹਾ ਨਹੀਂ ਹੈ, ਪਰ ਤੇਰੀ ਸੱਸ ਲਈ ਹੈ। ਜਗਤਾਰ ਸਿੰਘ ਨੇ ਆਪਣੀ ਪਤਨੀ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਉਸਨੇ ਬੜੀ ਸ਼ਾਂਤ ਆਵਾਜ਼ ਵਿੱਚ ਕਿਹਾ, ਹਰਮਨ, ਅਸੀਂ ਤੇਰੀਆਂ ਸਾਰੀਆਂ ਗੱਲਾਂ ਸਮਝਦੇ ਹਾਂ, ਤੂੰ ਫਿਕਰ ਨਾ ਕਰ, ਅਸੀਂ ਤੇਰੇ ਤੇ ਕੋਈ ਬੋਝ ਨਹੀਂ ਬਣਨਾ ਚਾਹੁੰਦੇ। ਤੂੰ ਆਪਣੀ ਸੱਸ ਨੂੰ ਖੁਸ਼ੀ-ਖੁਸ਼ੀ ਨਾਲ ਲੈ ਕੇ ਜਾ। ਜਗਤਾਰ ਸਿੰਘ ਦੀਆਂ ਗੱਲਾਂ ਸੁਣ ਕੇ ਹਰਮਨ ਨੂੰ ਲੱਗਿਆ ਵੀ ਪਿਤਾ ਨੇ ਉਸ ਨੂੰ ਮਾਫ ਕਰ ਦਿੱਤਾ ਹੈ। ਹਰਮਨ ਦੇ ਚਲੇ ਜਾਣ ਤੋਂ ਬਾਅਦ ਘਰ ਦੇ ਵਿੱਚ ਡੂੰਘੀ ਚੁੱਪ ਛਾ ਗਈ। ਮਾਂ ਹਰਜੀਤ ਕੌਰ ਬਹੁਤ ਉਦਾਸ ਰਹਿਣ ਲੱਗੀ। ਉਹ ਅਕਸਰ ਇਕੱਲੀ ਬੈਠ ਕੇ ਰੋਂਦੀ ਜੀ, ਅਸੀਂ ਆਪਣੇ ਪੁੱਤਰ ਲਈ ਕੀ ਨਹੀਂ ਕੀਤਾ, ਹੁਣ ਉਹ ਸਾਨੂੰ ਹੀ ਭੁੱਲ ਗਿਆ ਹੈ। ਸਾਨੂੰ ਕਹਿੰਦਾ ਹੈ ਵੀ ਅਸੀਂ ਉੱਥੋਂ ਦੇ ਕਲਚਰ ਦੇ ਵਿੱਚ ਫਿੱਟ ਨਹੀਂ ਬੈਠਾਂਗੇ, ਤਾਂ ਸਾਨੂੰ ਲਿਜਾ ਨਹੀਂ ਰਿਹਾ ਹੈ। ਕਿੰਨਾ ਬਦਲ ਗਿਆ ਹੈ। ਉਸ ਦੀਆਂ ਅੱਖਾਂ ਵਿੱਚੋਂ ਵਗਦੇ ਹੰਝੂਆਂ ਨੇ ਮੇਰੇ ਅੰਦਰਲੇ ਦਰਦ ਨੂੰ ਹੋਰ ਵਧਾ ਦਿੱਤਾ। ਮੈਂ ਉਸ ਨੂੰ ਸਮਝਾਇਆ, ਹਰਜੀਤ, ਜੋ ਬੀਤ ਗਿਆ ਹੈ ਉਸ ਨੂੰ ਭੁੱਲ ਜਾ, ਹੁਣ ਅਸੀਂ ਆਪਣੀ ਨਵੀਂ ਜ਼ਿੰਦਗੀ ਜੀਵਾਂਗੇ। ਹਰਮਨ ਨੇ ਸਾਨੂੰ ਪਰਾਇਆ ਕਰਕੇ ਇੱਕ ਤਰ੍ਹਾਂ ਨਾਲ ਆਜ਼ਾਦ ਕਰ ਦਿੱਤਾ ਹੈ, ਹੁਣ ਅਸੀਂ ਕਿਸੇ ਦੇ ਮੁਹਤਾਜ ਨਹੀਂ। ਮੇਰੇ ਅੰਦਰਲੇ ਗੁੱਸੇ ਅਤੇ ਦਰਦ ਨੇ ਮੈਨੂੰ ਕਲਾ ਦੇ ਵੱਲ ਧੱਕਿਆ। ਮੈਂ ਆਪਣੇ ਅੰਦਰਲੇ ਤੂਫਾਨ ਨੂੰ ਸ਼ਾਂਤ ਕਰਨ ਦੇ ਲਈ ਦਿਨ ਰਾਤ ਬਸ ਪੇਂਟਿੰਗਾਂ ਬਣਾਉਣ ਲੱਗਾ। ਇਹ ਪੇਂਟਿੰਗਾਂ ਸਿਰਫ ਚਿੱਤਰ ਨਹੀਂ ਸਨ, ਇਹ ਮੇਰੇ ਅੰਦਰਲੇ ਦਰਦ ਦੀ ਕਹਾਣੀ ਸਨ, ਮਾਪਿਆਂ ਦੇ ਤਿਆਗ ਦੀ ਗਾਥਾ ਸਨ ਅਤੇ ਪੁੱਤਰ ਦੀ ਅਣਗਹਿਲੀ ਦਾ ਪ੍ਰਤੀਬਿੰਬ। ਮੈਂ ਹਰ ਇੱਕ ਬੁਰਸ਼ ਦੇ ਨਾਲ ਆਪਣੀਆਂ ਭਾਵਨਾਵਾਂ ਨੂੰ ਉਤਾਰਦਾ। ਰੰਗਾਂ ਦੀ ਡੂੰਘਾਈ ਵਿੱਚ ਮੇਰਾ ਦਰਦ ਸਾਫ਼ ਝਲਕਦਾ ਸੀ, ਪਰ ਨਾਲ ਹੀ ਇੱਕ ਨਵੀਂ ਉਮੀਦ ਦੀ ਚਮਕ ਸੀ। ਇੱਕ ਦਿਨ ਮੈਨੂੰ ਯਾਦ ਆਇਆ, ਕਈ ਸਾਲ ਪਹਿਲਾਂ ਮੇਰੇ ਇੱਕ ਵਿਦੇਸ਼ੀ ਮਿੱਤਰ ਮਾਰਕਸ ਨੇ ਕਿਹਾ ਸੀ, ਜਗਤਾਰ, ਤੇਰੀ ਕਲਾ ਬਹੁਤ ਵਿਲੱਖਣ ਹੈ, ਜੇਕਰ ਤੁਸੀਂ Canada ਦੇ ਵਿੱਚ ਆਓ ਤਾਂ ਮੈਂ ਤੁਹਾਡੀ ਇੱਕ ਪ੍ਰਦਰਸ਼ਨੀ ਲਗਾਵਾਂਗਾ। ਮੈਂ ਆਪਣੇ ਦੋਸਤ ਮਾਰਕਸ ਨੂੰ ਫੋਨ ਕੀਤਾ ਅਤੇ ਉਸ ਨੂੰ ਆਪਣੀਆਂ ਕੁਝ ਨਵੀਆਂ ਪੇਂਟਿੰਗਾਂ ਦੀ ਤਸਵੀਰਾਂ ਭੇਜੀਆਂ। ਮਾਰਕਸ ਨੇ ਜਦੋਂ ਮੇਰੀਆਂ ਨਵੀਆਂ ਪੇਂਟਿੰਗਾਂ ਦੇਖੀਆਂ ਨਾ, ਤਾਂ ਉਹ ਬੜਾ ਪ੍ਰਭਾਵਿਤ ਹੋਇਆ। ਉਸਨੇ ਕਿਹਾ, ਜਗਤਾਰ, ਇਹ ਪੇਂਟਿੰਗਾਂ ਸਿਰਫ ਚਿੱਤਰ ਨਹੀਂ ਹਨ, ਇੱਕ ਕਹਾਣੀ ਕਹਿ ਰਹੀਆਂ ਹਨ। ਮੈਂ ਇਹਨਾਂ ਨੂੰ ਟੋਰਾਂਟੋ ਦੇ ਵਿੱਚ ਇੱਕ ਵੱਡੀ ਗੈਲਰੀ ਵਿੱਚ ਲਗਾਵਾਂਗਾ। ਮੈਂ ਅਤੇ ਹਰਜੀਤ ਕੌਰ ਨੇ ਇੱਕ ਵੱਡਾ ਫੈਸਲਾ ਲਿਆ। ਅਸੀਂ ਆਪਣਾ ਬਚਿਆ ਹੋਇਆ ਛੋਟਾ ਜਿਹਾ ਘਰ ਵੀ ਵੇਚ ਦਿੱਤਾ, ਜੋ ਸਾਡੀ ਆਖਰੀ ਜਾਇਦਾਦ ਸੀ। ਇਸ ਵਾਰ ਅੱਖਾਂ ਦੇ ਵਿੱਚ ਹੰਝੂ ਨਹੀਂ ਸਨ, ਸਗੋਂ ਇੱਕ ਦ੍ਰਿੜ ਇਰਾਦਾ ਸੀ। ਅਸੀਂ ਆਪਣੇ ਸਾਰੇ ਦੁੱਖਾਂ ਨੂੰ ਪਿੱਛੇ ਛੱਡ ਕੇ ਕੈਨੇਡਾ ਜਾਣ ਦੀ ਤਿਆਰੀ ਕਰਨ ਲੱਗੇ। ਵੀਜ਼ਾ ਪ੍ਰਕਿਰਿਆ ਲੰਬੀ ਸੀ, ਪਰ ਮਾਰਕਸ ਦੀ ਮਦਦ ਨਾਲ ਇਹ ਸੰਭਵ ਹੋਇਆ। ਅਸੀਂ ਹਰਮਨ ਨੂੰ ਇਸ ਬਾਰੇ ਕੁਝ ਵੀ ਨਹੀਂ ਦੱਸਿਆ। ਅਸੀਂ ਕੈਨੇਡਾ ਪਹੁੰਚ ਕੇ ਮਾਰਕਸ ਦੇ ਕੋਲ ਪਹੁੰਚੇ, ਜਿਸ ਨੇ ਸਾਡੇ ਲਈ ਸਾਰੀਆਂ ਸਹੂਲਤਾਂ ਦਾ ਇੰਤਜ਼ਾਮ ਕੀਤਾ ਸੀ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ। ਕੁਝ ਮਹੀਨਿਆਂ ਬਾਅਦ ਟੋਰਾਂਟੋ ਦੀ ਸਭ ਤੋਂ ਵੱਡੀ ਆਰਟ ਗੈਲਰੀ ਦੇ ਵਿੱਚ ਮੇਰੀ ਇਕੱਲੇ ਦੀ ਪ੍ਰਦਰਸ਼ਨੀ ਲੱਗੀ। ਮਾਰਕਸ ਨੇ ਇਸ ਨੂੰ ਮਿੱਟੀ ਦੀ ਮਹਿਕ, ਜਗਤਾਰ ਸਿੰਘ ਦੀ ਕਲਾ ਦਾ ਨਾਮ ਦਿੱਤਾ। ਪਹਿਲੇ ਹੀ ਦਿਨ ਲੋਕਾਂ ਦੀ ਭੀੜ ਲੱਗ ਗਈ। ਮੀਡੀਆ ਨੇ ਇਸ ਪ੍ਰਦਰਸ਼ਨੀ ਨੂੰ ਬਹੁਤ ਕਵਰੇਜ ਦਿੱਤੀ। ਮੇਰੀਆਂ ਪੇਂਟਿੰਗਾਂ ਹਜ਼ਾਰਾਂ ਡਾਲਰਾਂ ਦੇ ਵਿੱਚ ਵਿਕਣ ਲੱਗੀਆਂ। ਮੈਂ ਹੁਣ ਇੱਕ ਮਸ਼ਹੂਰ ਕਲਾਕਾਰ ਬਣ ਗਿਆ ਸੀ। ਹਰਜੀਤ ਕੌਰ ਦੇ ਚਿਹਰੇ ਤੇ ਪਹਿਲਾਂ ਵਾਲੀ ਖੁਸ਼ੀ ਵਾਪਸ ਆ ਗਈ ਸੀ। ਸਾਡੀ ਜ਼ਿੰਦਗੀ ਨੇ ਇੱਕ ਨਵਾਂ ਮੋੜ ਲੈ ਲਿਆ ਸੀ। ਅਸੀਂ ਹੁਣ ਆਜ਼ਾਦ ਸੀ, ਕਿਸੇ ਤੇ ਬੋਝ ਨਹੀਂ ਸੀ ਅਤੇ ਸਾਡਾ ਸਵੈਮਾਨ ਦੁਬਾਰਾ ਜੀਵਿਤ ਹੋ ਗਿਆ ਸੀ। ਇੱਕ ਦਿਨ ਹਰਮਨ ਨੇ ਅਖਬਾਰ ਦੇ ਵਿੱਚ ਮੇਰੀ ਪ੍ਰਦਰਸ਼ਨੀ ਦੀ ਖਬਰ ਦੇਖੀ। ਪੰਜਾਬ ਦੇ ਪ੍ਰਸਿੱਧ ਕਲਾਕਾਰ ਜਗਤਾਰ ਸਿੰਘ ਦੀ ਟੋਰਾਂਟੋ ਦੇ ਵਿੱਚ ਇਤਿਹਾਸਕ ਪ੍ਰਦਰਸ਼ਨੀ, ਆਓ ਤੁਸੀਂ ਵੀ ਦੇਖੋ। ਪਹਿਲਾਂ ਤਾਂ ਉਸ ਨੂੰ ਵਿਸ਼ਵਾਸ ਨਹੀਂ ਹੋਇਆ। ਉਸਨੇ ਅਖਬਾਰ ਨੂੰ ਦੁਬਾਰਾ ਧਿਆਨ ਨਾਲ ਦੇਖਿਆ, ਫਿਰ ਰੀਤੂ ਨੂੰ ਕਿਹਾ, "ਰੀਤੂ, ਇਹ ਤਾਂ ਪਾਪਾ ਲੱਗ ਰਹੇ ਹਨ। ਇਹ ਪਾਪਾ ਦੀ ਤਸਵੀਰ ਹੈ, ਉਹ ਇੱਥੇ ਕਿਵੇਂ?" ਰੀਤੂ ਅਤੇ ਉਸ ਦੀ ਮਾਂ ਵੀ ਖਬਰ ਦੇਖ ਕੇ ਹੈਰਾਨ ਰਹਿ ਗਏ। ਉਹਨਾਂ ਦੇ ਚਿਹਰਿਆਂ ਤੇ ਡਰ ਅਤੇ ਬੇਚੈਨੀ ਸਾਫ਼ ਝਲਕ ਰਹੀ ਸੀ। ਹਰਮਨ ਨੂੰ ਬੇਚੈਨੀ ਹੋਣ ਲੱਗੀ। ਉਸਨੇ ਤੁਰੰਤ ਗੈਲਰੀ ਦਾ ਪਤਾ ਲੱਭਿਆ ਅਤੇ ਬੇਚੈਨੀ ਨਾਲ ਉੱਥੇ ਪਹੁੰਚ ਗਿਆ। ਗੈਲਰੀ ਦੇ ਅੰਦਰ ਉਸਨੇ ਜਦੋਂ ਮੇਰੀਆਂ ਵੱਡੀਆਂ ਵੱਡੀਆਂ ਪੇਂਟਿੰਗਾਂ ਦੇਖੀਆਂ, ਤਾਂ ਉਸਨੂੰ ਲੱਗਿਆ ਜਿਵੇਂ ਉਹ ਆਪਣੀ ਜ਼ਿੰਦਗੀ ਨੂੰ ਕੈਨਵਸ ਤੇ ਦੇਖ ਰਿਹਾ ਹੋਵੇ। ਉਹਨਾਂ ਪੇਂਟਿੰਗਾਂ ਦੇ ਵਿੱਚ ਮਾਂ ਦਾ ਦਰਦ, ਪਿਤਾ ਦਾ ਤਿਆਗ ਅਤੇ ਪੁੱਤਰ ਦੀ ਅਣਗਹਿਲੀ ਸਾਫ਼ ਦਿਖਾਈ ਦੇ ਰਹੀ ਸੀ। ਇੱਕ ਪੇਂਟਿੰਗ ਦੇ ਵਿੱਚ ਬਜ਼ੁਰਗ ਮਾਪੇ ਇੱਕ ਬੰਦ ਦਰਵਾਜ਼ੇ ਦੇ ਬਾਹਰ ਖੜ੍ਹੇ ਸਨ, ਜਿਸ ਨੂੰ ਹਰਮਨ ਨੇ ਪਛਾਣ ਲਿਆ। ਉਹ ਉਸੇ ਦਿਨ ਦੀ ਪੇਂਟਿੰਗ ਸੀ ਜਦੋਂ ਉਸਨੇ ਆਪਣੇ ਮਾਪਿਆਂ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ। ਹਰਮਨ ਦਾ ਦਿਲ ਡੁੱਬ ਗਿਆ। ਉਸ ਨੂੰ ਅਹਿਸਾਸ ਹੋਇਆ ਵੀ ਉਸਨੇ ਕਿਵੇਂ ਆਪਣੇ ਮਾਪਿਆਂ ਨੂੰ ਲਾਰੇ ਲਾਏ ਸਨ, ਕਿਵੇਂ ਉਹਨਾਂ ਦੀ ਕੁਰਬਾਨੀ ਨੂੰ ਭੁੱਲ ਗਿਆ ਸੀ। ਹਰਮਨ ਨੇ ਮੈਨੂੰ ਅਤੇ ਮਾਂ ਨੂੰ ਲੱਭਿਆ। ਅਸੀਂ ਇੱਕ ਕਮਰੇ ਦੇ ਵਿੱਚ ਬੈਠੇ ਕਲਾ ਦੇ ਬਾਰੇ ਗੱਲਾਂ ਕਰ ਰਹੇ ਸਨ। ਜਿਵੇਂ ਹੀ ਉਸਨੇ ਸਾਨੂੰ ਦੇਖਿਆ, ਉਸਦੇ ਕਦਮ ਰੁਕ ਗਏ। ਉਸਨੇ ਦੂਰੋਂ ਹੀ ਹੱਥ ਜੋੜ ਕੇ ਸਿਰ ਝੁਕਾ ਕੇ ਮਾਫੀ ਮੰਗੀ। ਉਸ ਦੀ ਆਵਾਜ਼ ਕੰਬ ਰਹੀ ਸੀ, "ਪਾਪਾ, ਮੰਮੀ, ਮੈਨੂੰ ਮਾਫ ਕਰ ਦਿਓ। ਮੈਂ ਬਹੁਤ ਵੱਡੀ ਗਲਤੀ ਕੀਤੀ ਹੈ।" ਮੈਂ ਉਸ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਮੈਂ ਕਿਹਾ, "ਬੇਟਾ, ਤੂੰ ਮੇਰੇ ਨਾਲ ਗੱਲ ਨਾ ਕਰ, ਤੇਰੀ ਮਾਂ ਨਾਲ ਗੱਲ ਕਰ।" ਹਰਮਨ ਨੇ ਮਾਂ ਹਰਜੀਤ ਕੌਰ ਦੇ ਪੈਰਾਂ ਵਿੱਚ ਡਿੱਗ ਕੇ ਕਿਹਾ, "ਮੰਮੀ, ਮੈਨੂੰ ਮਾਫ ਕਰ ਦਿਓ। ਮੈਂ ਅੱਜ ਤੁਹਾਡਾ ਅਸਲ ਮੁੱਲ ਸਮਝਿਆ ਹੈ। ਤੁਸੀਂ ਕਿੰਨੀਆਂ ਤਕਲੀਫਾਂ ਝੱਲ ਕੇ ਮੈਨੂੰ ਇੱਥੇ ਪਹੁੰਚਾਇਆ। ਮੈਨੂੰ ਮਾਫ ਕਰ ਦਿਓ।" ਮਾਂ ਹਰਜੀਤ ਕੌਰ ਨੇ ਹਰਮਨ ਨੂੰ ਉਠਾਇਆ। ਉਸਨੇ ਕਿਹਾ, "ਪੁੱਤਰ, ਹੁਣ ਮਾਫੀ ਮੰਗਣ ਦਾ ਕੋਈ ਫਾਇਦਾ ਨਹੀਂ ਹੈ। ਅਸੀਂ ਹੁਣ ਖੁਸ਼ ਹਾਂ, ਤੇਰੇ ਬਿਨਾਂ ਹੀ ਖੁਸ਼ ਹਾਂ। ਹੁਣ ਅਸੀਂ ਤੇਰੇ ਤੇ ਬੋਝ ਨਹੀਂ।" ਉਸ ਦੀ ਆਵਾਜ਼ ਵਿੱਚ ਇੱਕ ਅਜਿਹੀ ਸ਼ਾਂਤੀ ਸੀ ਜੋ ਸਾਲਾਂ ਦੇ ਦਰਦ ਤੋਂ ਬਾਅਦ ਆਈ ਸੀ। ਫਿਰ ਮੈਂ ਹਰਮਨ ਨੂੰ ਕਿਹਾ, "ਬੇਟਾ, ਜਦੋਂ ਤੂੰ ਇੰਡੀਆ ਤੋਂ ਕੈਨੇਡਾ ਆਇਆ ਸੀ ਤਾਂ ਤੂੰ ਮੇਰੀਆਂ ਬਣਾਈਆਂ ਪੇਂਟਿੰਗਾਂ ਨਾਲ ਮੇਰੀ ਕਲਾ ਨੂੰ ਵੀ ਆਪਣੇ ਨਾਲ ਲੈ ਗਿਆ ਸੀ। ਤੇਰੀ ਅਣਗਹਿਲੀ ਨੇ ਮੈਨੂੰ ਮਜਬੂਰ ਕੀਤਾ। ਮੈਂ ਆਪਣੀ ਕਲਾ ਨੂੰ ਨਵਾਂ ਮਕਸਦ ਦਿੱਤਾ। ਅਸੀਂ ਤੇਰੇ ਨਾਲ ਨਹੀਂ ਆਏ, ਪਰ ਅਸੀਂ ਆਪਣੀ ਆਜ਼ਾਦ ਜ਼ਿੰਦਗੀ ਜੀਣ ਲਈ ਇੱਥੇ ਆਏ ਹਾਂ। ਅਸੀਂ ਕਿਸੇ ਦੀ ਦਇਆ ਤੇ ਨਹੀਂ, ਸਗੋਂ ਆਪਣੀ ਮਿਹਨਤ ਅਤੇ ਕਲਾ ਦੇ ਬਲ ਤੇ ਇੱਥੇ ਪਹੁੰਚੇ ਹਾਂ।" ਰੀਤੂ ਅਤੇ ਉਸ ਦੀ ਮਾਂ, ਜੋ ਨਾਲ ਖੜੀਆਂ ਸਨ, ਬਿਲਕੁਲ ਚੁੱਪ ਹੋ ਗਈਆਂ।
ਹਰਮਨ ਦਾ ਦਿਲ ਟੁੱਟ ਗਿਆ। ਉਸਨੇ ਮਹਿਸੂਸ ਕੀਤਾ, ਜਿਨ੍ਹਾਂ ਮਾਂ-ਬਾਪ ਨੂੰ ਉਸਨੇ ਪਰਾਇਆ ਸਮਝਿਆ, ਉਹਨਾਂ ਨੂੰ ਉਸਨੇ ਬੋਝ ਮੰਨਿਆ, ਉਹ ਅੱਜ ਆਤਮ ਨਿਰਭਰ ਅਤੇ ਸਫਲ ਹਨ ਅਤੇ ਉਸ ਤੋਂ ਵੀ ਜ਼ਿਆਦਾ ਅਮੀਰ ਹਨ। ਉਸ ਨੂੰ ਪਤਾ ਲੱਗਿਆ ਵੀ ਪਿਤਾ ਨੇ ਉਸ ਨੂੰ ਨਾਨੀ ਚੇਤੇ ਕਰਵਾਈ ਸੀ, ਇੱਕ ਅਜਿਹਾ ਸਬਕ ਜੋ ਕਦੇ ਨਹੀਂ ਭੁੱਲ ਸਕਦਾ। ਜਗਤਾਰ ਸਿੰਘ ਅਤੇ ਹਰਜੀਤ ਕੌਰ ਨੇ ਆਪਣੀ ਨਵੀਂ ਜ਼ਿੰਦਗੀ ਖੁਸ਼ੀ ਅਤੇ ਸੰਤੁਸ਼ਟੀ ਨਾਲ ਜੀਣੀ ਸ਼ੁਰੂ ਕੀਤੀ। ਉਹਨਾਂ ਨੇ ਆਪਣੇ ਆਰਟ ਸੈਂਟਰ ਵਿੱਚ ਪੰਜਾਬੀ ਕਲਾ ਸਿਖਾਉਣੀ ਸ਼ੁਰੂ ਕੀਤੀ ਅਤੇ ਕਈ ਵਿਦਿਆਰਥੀਆਂ ਨੂੰ ਪ੍ਰੇਰਿਤ ਕੀਤਾ। ਹਰਮਨ ਭਾਵੇਂ ਉਹਨਾਂ ਨਾਲ ਦੁਬਾਰਾ ਪਹਿਲਾਂ ਤਰ੍ਹਾਂ ਨਹੀਂ ਜੁੜ ਸਕਿਆ, ਪਰ ਉਸ ਨੂੰ ਆਪਣੇ ਮਾਪਿਆਂ ਦੀ ਅਸਲ ਕੀਮਤ ਦਾ ਅਹਿਸਾਸ ਹੋ ਗਿਆ ਸੀ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ ਕੀ ਕਹਿਣਾ ਚਾਹੋਗੇ ਕਿ ਮਾਤਾ ਪਿਤਾ ਨੂੰ ਹਰਮਨ ਨੂੰ ਮਾਫ ਕਰ ਦੇਣਾ ਚਾਹੀਦਾ ਹੈ, ਜਾਂ ਇਹੋ ਜਿਹੇ ਪੁੱਤਰ ਜੋ ਕਿ ਮੌਕਾ ਪ੍ਰਸਤ ਹਨ, ਜਦੋਂ ਦੇਖਿਆ ਵੀ ਮਾਪਿਆਂ ਕੋਲ ਪੈਸੇ ਹਨ ਤਾਂ ਉਸ ਦੇ ਮਗਰ ਭੱਜਿਆ ਏ, ਜਦੋਂ ਦੇਖਿਆ ਮਾਤਾ ਪਿਤਾ ਮੇਰੇ ਤੇ ਨਿਰਭਰ ਹਨ, ਉਦੋਂ ਉਹਨਾਂ ਨੂੰ ਦੁੱਧ ਦੇ ਵਿੱਚੋਂ ਮੱਖੀ ਤਰ੍ਹਾਂ ਕੱਢ ਦਿੱਤਾ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ, ਇਹੋ ਜਿਹੇ ਪੁੱਤਰ ਮਾਫੀ ਦੇ ਹੱਕਦਾਰ ਹਨ ਜਾਂ ਨਹੀਂ, ਜਾਂ ਇਹੋ ਜਿਹੇ ਪੁੱਤਰਾਂ ਨਾਲ ਇਹੀ ਹੋਣਾ ਚਾਹੀਦਾ ਹੈ ਜਾਂ ਇਸ ਤੋਂ ਵੀ ਭੈੜੀ ਹੋਣੀ ਚਾਹੀਦੀ ਹੈ? ਤੁਹਾਨੂੰ ਕੀ ਲੱਗਦਾ ਇਸ ਬਾਰੇ? ਦਿਓ ਜੀ ਆਪਣੀ ਰਾਏ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ video ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ, ਦਿਓ ਸਾਨੂੰ ਇਜਾਜ਼ਤ, ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।